ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗਨ। ਆਸਕਰ ਵਿਨਰ ਗਾਇਕ A.R. Rahman ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। A.R. Rahman ਦਾ ਹੋਣ ਜਾ ਰਿਹਾ ਹੈ ਤਲਾਕ। ਵਿਆਹ ਦੇ ਉਨੱਤੀ ਸਾਲ ਬਾਅਦ ਖਤਮ ਕਰਨ ਜਾ ਰਹੇ ਨੇ ਰਿਸ਼ਤਾ। ਗਾਇਕ A.R. Rahman ਆਪਣੀ ਗਾਇਕੀ ਦੇ ਕਾਰਨ ਅਕਸਰ ਚਰਚਾ ਦਾ ਵਿਸ਼ਾ ਬਣੇ ਹੋਏ ਰਹਿੰਦੇ ਨੇ, ਪਰ ਕੁਝ ਸਮਾਂ ਪਹਿਲਾਂ ਹੀ A.R. Rahman ਦੇ ਤਲਾਕ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸਨ, ਲੇਕਿਨ ਜਿਹੜੇ ਉਹਨਾਂ ਦੇ ਫੈਨਸ ਸੀਗੇ ਉਹਨਾਂ ਦੇ ਵੱਲੋਂ ਇਸ ਗੱਲ ਦੇ ਉੱਪਰ ਯਕੀਨ ਕਰਨਾ ਮੁਸ਼ਕਲ ਹੋ ਰਿਹਾ ਸੀਗਾ ਜਦ ਤੱਕ A.R. Rahman ਦੇ ਵੱਲੋਂ ਕੋਈ ਪੋਸਟ ਸਾਂਝੀ ਨਾ ਕੀਤੀ ਗਈ ਤੇ ਨਾ ਹੀ ਉਹਨਾਂ ਦੀ ਪਤਨੀ ਸਾਇਰਾ ਦੇ ਵੱਲੋਂ ਕੋਈ ਪੋਸਟ ਸਾਂਝੀ ਕੀਤੀ ਗਈ। ਪਰ ਕੁਝ ਸਮਾਂ ਪਹਿਲਾਂ ਹੀ A.R. Rahman ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਵੱਖ ਹੋਣ ਦਾ ਕਾਰਨ ਦੱਸਿਆ ਹੈ। ਇਹ ਪੋਸਟ ਸਾਂਝੀ ਕਰਕੇ ਆਪਣੇ ਫੈਨਸ ਨੂੰ ਇਹ ਪੁਸ਼ਟੀ ਦਿੱਤੀ ਹੈ ਕਿ ਵਾਕਈ ਹੀ ਵਿਆਹ ਦੇ ਉਨੱਤੀ ਸਾਲ ਬਾਅਦ ਆਪਣੀ ਪਤਨੀ ਸਾਇਰਾ ਤੋਂ ਤਲਾਕ ਲੈਣ ਜਾ ਰਹੇ ਨੇ, ਵੱਖ ਹੋਣ ਜਾ ਰਹੇ ਨੇ। ਇਸ ਦੇ ਨਾਲ ਹੀ A.R. Rahman ਨੇ ਇੱਕ ਟਵਿੱਟਰ ਤੇ ਪੋਸਟ ਸਾਂਝੀ ਕੀਤੀ, ਉੱਥੇ ਹੀ ਪਤਨੀ ਸਾਇਰਾ ਦੇ ਵਕੀਲ ਨੇ ਵੀ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਾਰਨ ਦੱਸਿਆ ਕਿ ਕਿਉਂ ਉਹ ਵੱਖ ਹੋਣ ਜਾ ਰਹੇ ਨੇ, ਉਨੱਤੀ ਸਾਲ ਬਾਅਦ ਕਿਉਂ ਉਹ ਇਹ ਰਿਸ਼ਤਾ ਖਤਮ ਕਰਨ ਜਾ ਰਹੇ ਨੇ। ਇਹ ਹੈਰਾਨ ਕਰਨ ਵਾਲੀ ਖਬਰ ਸਿਨੇਮਾ ਜਗਤ ਤੋਂ ਸਾਹਮਣੇ ਆਈ, ਜਿਸ ਨੂੰ ਸੁਣ ਕੇ ਪਹਿਲਾਂ ਤਾਂ ਲੋਕਾਂ ਨੇ ਸੋਚਿਆ ਕਿ ਇਹ ਖਬਰ ਜਿਹੜੀ ਹੈ ਉਹ ਝੂਠੀ ਹੋ ਸਕਦੀ ਹੈ, ਪਰ ਜਿਵੇਂ ਜਿਵੇਂ ਇਸ ਜੋੜੇ ਅਤੇ ਉਹਨਾਂ ਦੇ ਬੱਚਿਆਂ ਦੀਆਂ ਪ੍ਰਤੀਕਿਰਿਆਵਾਂ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ, ਉਸ ਤੋਂ ਬਾਅਦ ਦੁਖੀ ਮਨ ਦੇ ਨਾਲ ਫੈਨਸ ਦੇ ਵੱਲੋਂ ਇਸ ਖਬਰ ਨੂੰ ਅਸੈਪਟ ਕਰਨਾ ਪਿਆ ਕਿ ਵਿਆਹ ਦੇ ਉਨੱਤੀ ਸਾਲ ਬਾਅਦ A.R. Rahman ਅਤੇ ਸਾਇਰਾ ਬਾਨੋ ਨੇ ਆਪਣੇ ਰਿਸ਼ਤੇ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਹੈ। ਦੋਵਾਂ ਦਾ ਰਿਸ਼ਤਾ ਕੁਝ ਸਾਲਾਂ ਤੋਂ ਠੀਕ ਨਹੀਂ ਸੀ ਚੱਲ ਰਿਹਾ, ਜਿਸ ਤੋਂ ਬਾਅਦ ਉਹਨਾਂ ਨੇ ਵੱਖ ਹੋਣ ਦਾ ਫੈਸਲਾ ਲਿੱਤਾ। ਸਾਇਰਾ ਬਾਨੋ ਦੇ ਵਕੀਲ ਮੁਤਾਬਕ ਕਈ ਸਾਲਾਂ ਤੱਕ ਇਹ ਜਿਹੜਾ ਜੋੜਾ ਸੀਗਾ, ਇਹਨਾਂ ਦਾ ਜਿਹੜਾ ਮਾਨਸਿਕ ਤਣਾਅ ਵਧਣ ਦੇ ਕਾਰਨ ਇਹ ਮੁਸ਼ਕਲ ਫੈਸਲਾ ਦੋਨਾਂ ਨੂੰ ਲੈਣਾ ਪਿਆ। A.R. Rahman ਨੇ ਵੀ ਇਸ ਮਾਮਲੇ ਦੇ ਵਿੱਚ ਪ੍ਰਤੀਕਿਰਿਆ ਜਿਹੜੀ ਸਾਂਝੀ ਕੀਤੀ ਹੈ। A.R. Rahman ਅਤੇ ਸਾਇਰਾ ਦੇ ਵਿਆਹ ਨੂੰ ਉਨੱਤੀ ਸਾਲ ਦਾ ਸਮਾਂ ਜਿਹੜਾ ਹੋ ਚੁੱਕਿਆ ਹੈ। ਅਜਿਹੇ 'ਚ ਇਸ ਜੋੜੇ ਨੇ ਵੱਖ ਹੋਣ ਦੇ ਐਲਾਨ ਨੇ ਪ੍ਰਸ਼ੰਸਕਾਂ ਨੂੰ ਹੈਰਾਨ ਕਰ ਦਿੱਤਾ ਹੈ। A.R. Rahman ਨੇ ਉੱਨੀ ਸੌ ਪਚਾਨਵੇਂ ਵਿੱਚ ਸਾਇਰਾ ਦੇ ਨਾਲ ਵਿਆਹ ਕਰਵਾਇਆ ਸੀਗਾ। ਵਿਆਹ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਵਿੱਚ ਤਿੰਨ ਬੱਚਿਆਂ ਨੇ ਜਨਮ ਲਿਆ ਤੇ ਹੁਣ ਇਹ ਉਨੱਤੀ ਸਾਲ ਬਾਅਦ ਫੈਸਲਾ ਜਿਹੜਾ A.R. Rahman ਤੇ ਪਤਨੀ ਸਾਇਰਾ ਦੇ ਵੱਲੋਂ ਲਿਆ ਗਿਆ ਹੈ। A.R. Rahman ਨੇ ਇੱਕ ਟਵੀਟ ਸਾਂਝਾ ਕਰਦੇ ਹੋਏ ਲਿਖਿਆ, "We had hoped to reach the grand thirty, but all things, it seems, carry an unseen end. Even the throne of God might tremble at the weight of broken hearts. Yet, in this shattering, we seek meaning, Though the pieces may not find their place again. To our friends, thank you for your kindness and for respecting our privacy as we walk through this fragile chapter. ਔਰ ਇਸ ਦੇ ਨਾਲ ਹੀ ਇੱਕ ਜਿਹੜੀ ਪੋਸਟ ਹੈ ਸਾਇਰਾ ਦੀ ਵਕੀਲ ਦੇ ਵੱਲੋਂ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਉਂ ਇਹ ਦੋਵੇਂ ਜਾਣੇ ਵੱਖ ਹੋ ਰਹੇ ਨੇ, ਕੀ ਕਾਰਨ ਹੈ। ਔਰ ਇਸ ਦੇ ਨਾਲ ਹੀ A R Rahman ਦੇ ਵੱਲੋਂ ਵੀ ਤੇ ਸਾਇਰਾ ਦੇ ਵਕੀਲ ਦੇ ਵੱਲੋਂ ਵੀ ਇਹ ਰਿਕੁਐਸਟ ਕੀਤੀ ਗਈ ਹੈ ਉਹਨਾਂ ਦੇ ਫੈਨਸ ਦੇ ਵੱਲੋਂ। ਔਰ ਇਸ ਦੇ ਨਾਲ ਹੀ ਸਾਇਰਾ ਦੇ ਵਕੀਲ ਦੇ ਵੱਲੋਂ ਤੇ A R Rahman ਦੇ ਵੱਲੋਂ ਆਪਣੇ ਫੈਨਸ ਨੂੰ ਇੱਕ ਰਿਕੁਐਸਟ ਕੀਤੀ ਗਈ ਹੈ ਕਿ ਉਹਨਾਂ ਦੀ ਪ੍ਰਾਈਵੇਸੀ ਦੀ ਰਿਸਪੈਕਟ ਕੀਤੀ ਜਾਏ। ਇਸ ਤੋਂ ਵੱਧ ਜੇਕਰ ਉਹ ਕੋਈ ਜਾਣਕਾਰੀ ਸਾਂਝੀ ਨਹੀਂ ਕਰ ਰਹੇ, ਕਿਉਂਕਿ ਕਾਫੀ ਫੈਨਸ ਜਿਹੜੇ ਨੇ ਉਹਨਾਂ ਨੂੰ ਮੈਸੇਜੇਸ ਕਰਕੇ ਪੁੱਛ ਰਹੇ ਨੇ ਵੀ ਕੀ ਕਾਰਨ ਹੈ, ਕਿਉਂ ਤੁਸੀਂ ਵੱਖ ਹੋ ਰਹੇ ਹੋ, ਕੀ ਇਹ ਖਬਰ ਸੱਚੀ ਹੈ ਕਿ ਨਹੀਂ। ਪਰ A R Rahman ਨੇ ਇੱਕ ਪੋਸਟ ਸਾਂਝੀ ਕੀਤੀ, ਉਸ ਦੇ ਨਾਲ ਹੀ ਸਾਇਰਾ ਦੀ ਵਕੀਲ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਜਿਸ ਦੇ ਵਿੱਚ ਕਾਰਨ ਦੱਸਿਆ ਗਿਆ ਤੇ ਉਹਨਾਂ ਨੇ ਆਪਣੇ ਫੈਨਸ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਉਹਨਾਂ ਦੀ ਪ੍ਰਾਈਵੇਸੀ ਦੀ ਰਿਸਪੈਕਟ ਕੀਤੀ ਜਾਏ, ਜਿੱਥੇ ਕਿ ਫੈਨਸ ਨੇ ਕੀਤੀ ਵੀ ਹੈ, ਪਰ ਫਿਰ ਵੀ ਇਹ ਉਹਨਾਂ ਦਾ ਆਪਣਾ ਨਿੱਜੀ ਮਾਮਲਾ ਹੈ। ਇਸ ਦੇ ਵਿੱਚ ਉਹਨਾਂ ਨੇ ਕਿਸੇ ਹੋਰ ਨੂੰ ਆਉਣ ਤੋਂ ਮਨਾ ਕੀਤਾ ਹੈ, ਰਿਸਪੈਕਟ ਕਰਨ ਲਈ ਕਿਹਾ ਹੈ ਕਿ ਉਹਨਾਂ ਦੀ ਪ੍ਰਾਈਵੇਸੀ ਹੈ, ਉਹ ਉਹਨਾਂ ਨੂੰ ਪ੍ਰਾਈਵੇਸੀ ਹੀ ਦਿੱਤੀ ਜਾਵੇ, ਨਾ ਉਸ ਮਾਮਲੇ ਦੇ ਵਿੱਚ ਆਇਆ ਜਾਵੇ। ਸੋ A R Rahman ਦੇ ਜਿਹੜੀਆਂ ਤਲਾਕ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਉਨੱਤੀ ਸਾਲ ਬਾਅਦ ਆਪਣੀ ਪਤਨੀ ਸਾਇਰਾ ਤੋਂ ਵਾਕਈ ਹੀ ਉਹ ਤਲਾਕ ਲੈਣ ਜਾ ਰਹੇ ਨੇ, ਇਹ ਖਬਰ ਪਹਿਲਾਂ ਝੂਠੀ ਸਾਬਿਤ ਹੋਈ ਸੀਗੀ, ਲੇਕਿਨ ਹੁਣ ਇਸ ਦੇ ਉੱਪਰ ਪੁਸ਼ਟੀ ਕੀਤੀ ਗਈ ਹੈ ਸਾਇਰਾ ਦੇ ਵਕੀਲ ਦੇ ਵੱਲੋਂ ਤੇ A R Rahman ਨੇ ਵੀ ਇੱਕ ਪੋਸਟ ਸਾਂਝੀ ਕੀਤੀ ਹੈ। ਉਹਨਾਂ ਦੇ ਫੈਨਸ ਲਈ ਇਹ ਬਹੁਤ ਵੱਡਾ ਝਟਕਾ ਹੋ ਸਕਦਾ ਕਿ ਇੰਨੇ ਸਾਲਾਂ ਬਾਅਦ A R Rahman ਆਪਣੀ ਪਤਨੀ ਤੋਂ ਵੱਖ ਹੋਣ ਜਾ ਰਹੇ ਨੇ। ਜੇਕਰ A R Rahman ਦੇ ਵੱਲੋਂ ਜਾਂ ਪਤਨੀ ਸਾਇਰਾ ਦੇ ਵਕੀਲ ਦੇ ਵੱਲੋਂ ਕੁਝ ਹੋਰ ਪੋਸਟ ਸਾਂਝੀ ਕੀਤੀ ਜਾਂਦੀ ਹੈ ਜਾਂ ਕੋਈ ਹੋਰ ਤਸਵੀਰ ਸਾਹਮਣੇ ਆਉਂਦੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।